ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਹੋਪ ਕਿ ਸਾਰੇ ਵਧੀਆ। ਸੋ ਆਪਣੇ ਕੋਲ ਜਿਹੜੀ ਵੀ ਇਨਫੋਰਮੇਸ਼ਨ ਹੈਗੀ ਆ, ਜੋ ਨਵੀਂ ਹੈਗੀ ਆ, ਉਹ ਤੁਹਾਨੂੰ ਆਪਾਂ ਸਾਂਝੀ ਕਰਾਂਗੇ। ਸੋ ਸਭ ਤੋਂ ਪਹਿਲਾਂ ਤਾਂ ਅਪਾਇੰਟਮੈਂਟਾਂ ਦੀ ਗੱਲ ਹੈਗੀ ਹੈ ਜੀ। ਅਪਾਇੰਟਮੈਂਟਸ ਜਿਹੜੀਆਂ ਹੈਗੀਆਂ ਆ, ਉਹ ਤਰਾਨਵੇਂ ਚੁਰਾਨਵੇਂ ਹਜ਼ਾਰ ਰੈਫਰੈਂਸ ਨੰਬਰ ਤੱਕ ਚੱਲ ਗਈਆਂ ਆ, ਤੇ ਮੈਨੂੰ ਪੂਰੀ ਉਮੀਦ ਆ ਕਿ ਇਹ ਜਿਹੜੀਆਂ ਅਪਾਇੰਟਮੈਂਟਸ ਹੈਗੀਆਂ ਨਾ, ਇਹ ਜਲਦੀ ਹੀ ਮਤਲਬ ਮਿਲ ਜਾਣੀਆਂ। ਜਿੱਦਾਂ ਪਹਿਲਾਂ ਥੋੜਾ ਟਾਈਮ ਲੱਗਦਾ ਸੀਗਾ ਨਾ, ਹੁਣ ਜਿਹੜੀਆਂ ਨਵੀਆਂ ਅਪਾਇੰਟਮੈਂਟਾਂ ਸਤਾਸੀ ਹਜ਼ਾਰ ਰੈਫਰੈਂਸ ਨੰਬਰ ਤੋਂ ਬਾਅਦ ਉੱਪਰ ਆਇਆ ਆ, ਉਹ ਹੋ ਸਕਦਾ ਕਿ ਜਲਦੀ ਮਤਲਬ ਇਹ ਮਤਲਬ ਕਰ ਦੇਣ, ਕਿਉਂਕਿ ਸਤਾਸੀ ਅਠਾਸੀ ਹਜ਼ਾਰ ਤਾਂ ਰੈਫਰੈਂਸ ਨੰਬਰ ਤੱਕ ਸਾਰਿਆਂ ਨੂੰ ਅਪਾਇੰਟਮੈਂਟਸ ਮਿਲ ਚੁੱਕੀਆਂ ਨੇ। ਕਈਆਂ ਨੂੰ ਜਿਹੜੀਆਂ ਰੈਫਰੈਂਸ ਨੰਬਰ ਹੈਗਾ ਆ ਹੁਣ ਚੁਰਾਨਵੇਂ ਪਚਾਨਵੇਂ ਹਜ਼ਾਰ ਤੱਕ ਮਤਲਬ ਮਿਲਿਆ ਹੈਗਾ। ਸੋ ਉਹ ਪੁੱਛਦੇ ਆ ਕਿ ਭਾਜੀ ਕਦੋਂ ਤੱਕ ਅਪਾਇੰਟਮੈਂਟ ਮਿਲੂਗੀ ਤੇ ਕਿਹੜੇ ਮਹੀਨੇ ਦੀ ਮਿਲੂਗੀ। ਸੋ ਜਿੱਥੇ ਤੱਕ ਆਸ ਹੈਗੀ ਹੈ ਜੀ, ਅਗਸਤ ਮਹੀਨੇ ਦੀ ਤੁਹਾਨੂੰ ਅਪਾਇੰਟਮੈਂਟ ਮਿਲਣੀ ਆ ਤੇ ਆਟੋਮੈਟਿਕਲੀ ਮਿਲਣੀ ਹੈਗੀ ਆ ਇਹ। ਤੇ ਇਸ ਤੋਂ ਇਲਾਵਾ ਕਈਆਂ ਦੇ ਕੁਐਸਚਨ ਸੀਗੇ ਜਿਹੜੇ ਕਮੈਂਟਾਂ ਦੇ ਵਿੱਚ ਕਿ ਭਾਜੀ ਜਿਹੜੀ ਆਪਣੇ ਨੌਂ ਮਹੀਨੇ ਵਾਲੇ ਪੇਪਰ ਆ, ਸਾਲ ਵਾਲੇ ਹੈਗੇ ਆ, ਉਹਨਾਂ ਡੈਕਰਾਸੋਨੀ ਲੱਗਦੀ ਜਾਂ ਨਹੀਂ ਲੱਗਦੀ? ਡੈਕਰਾਸੋਨੀ ਜਿਹੜੀ ਹੈਗੀ ਆ ਹੁਣ ਨਹੀਂ ਲੈਂਦੇ ਹੈਗੇ, ਸੋ ਡੈਕਰਾਸੋਨੀ ਲਾਉਣ ਦੀ ਲੋੜ ਨਹੀਂ ਹੈਗੀ। ਨਾ ਹੀ ਜਿਹੜਾ ਸਰਪੰਚ ਵਾਲਾ ਜਿਹੜਾ ਐਫੀਡੇਵਿਟ ਹੈਗਾ ਆ ਉਹ ਕਿਤੇ ਵੀ ਲੱਗਦਾ ਹੈਗਾ। ਸੋ ਥੋੜਾ ਜਿਹਾ ਧਿਆਨ ਦਈਓ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਹੁਣ ਨਹੀਂ ਲੱਗਦੀਆਂ। ਪੇਪਰ ਲੱਗਣੇ ਹੈਗੇ ਆ, ਮੈਂ ਤੁਹਾਨੂੰ ਇੱਕ ਵਾਰੀ ਸਾਰਿਆਂ ਨੂੰ ਦੱਸ ਦਿੰਦਾ ਜਿਨ੍ਹਾਂ ਨੇ ਹੁਣ ਅੱਗੇ ਫਾਈਲ ਜਮ੍ਹਾਂ ਕਰਵਾਉਣੀ ਹੈਗੀ ਹੈ। ਮੈਂ ਕਾਫੀ ਵੀਡੀਓਜ਼ 'ਚ ਪਹਿਲਾਂ ਵੀ ਦੱਸਿਆ ਹੋਇਆ ਆ। ਨੰਬਰ ਇੱਕ ਦੇ ਉੱਤੇ ਤਾਂ ਜੀ ਤੁਹਾਡਾ ਇੱਕ ਡੀ ਫਾਰਮ ਹੁੰਦਾ ਆ, ਜਿਹੜਾ ਇੰਡੀਆ ਤੋਂ ਜਿੱਥੋਂ ਤੁਸੀਂ ਫਾਈਲ ਤਿਆਰ ਕਰਾਣੀ ਹੈਗੀ ਆ ਉੱਥੋਂ ਤੁਹਾਨੂੰ ਮਿਲ ਜਾਣਾ। ਉਹਦੇ ਵਿੱਚ ਤੁਸੀਂ ਇਨਫੋਰਮੇਸ਼ਨ ਭਰਨੀ ਹੁੰਦੀ ਆ, ਆਪਣੀ ਭਰਨੀ ਹੁੰਦੀ ਆ ਤੇ ਆਪਣੇ ਮਾਲਕ ਦੀ ਭਰਨੀ ਹੁੰਦੀ ਆ, ਤੇ ਕਿਹੜੇ ਸ਼ਹਿਰ 'ਚ ਜਾ ਰਹੇ ਆ, ਮਤਲਬ ਜੋ ਵੀ ਇਨਫੋਰਮੇਸ਼ਨ ਹੈਗੀ ਸਾਰੀ ਉਹਦੇ ਵਿੱਚ ਫਿਲ ਅਪ ਕਰਨੀ ਹੁੰਦੀ ਹੈ। ਉਸ ਤੋਂ ਬਾਅਦ ਤੁਹਾਡਾ ਹੁੰਦਾ ਹੈ ਜੀ ਅਪਾਇੰਟਮੈਂਟ ਲੈਟਰ ਜਿਹੜਾ ਤੁਹਾਨੂੰ ਇਸ਼ੂ ਹੋਇਆ ਆ। ਫਿਰ ਤੁਹਾਡਾ ਨੂਲਾ ਉਸਤਾ ਹੋ ਗਿਆ, ਉਹਦੀ ਪੀਡੀਐਫ ਜਿਹੜੀ ਹੈਗੀ ਤੁਸੀਂ ਪ੍ਰਿੰਟ ਆਊਟ ਕਢਾ ਕੇ ਲਾਉਣੀ ਹੈ। ਫਿਰ ਤੁਹਾਡਾ ਪਾਸਪੋਰਟ ਜਿਹੜਾ ਹੈਗਾ ਆ, ਉਹਦੀ ਜਿਹੜੀ ਪੀਡੀਐਫ ਤੁਹਾਨੂੰ ਕੋਲ ਹੋਣੀ ਆ, ਤੁਸੀਂ ਬਣਾਈਓ, ਉਹਨੂੰ ਤੁਸੀਂ ਜਿਹੜਾ ਪ੍ਰਿੰਟ ਆਊਟ ਕੱਢ ਕੇ ਲਾਉਣਾ ਹੈਗਾ ਆ। ਫਿਰ ਇਸ ਤੋਂ ਬਾਅਦ ਤੁਹਾਡਾ ਆ ਜਾਂਦਾ ਹੈਗਾ ਆ ਸੀ ਸਟੈਕ, ਜਿਹੜਾ ਮੋਸਟ ਇੰਪੋਰਟੈਂਟ ਡਾਕੂਮੈਂਟ ਹੈਗਾ। ਸੀ ਸਟੈਕ ਤੋਂ ਬਗੈਰ, ਮਤਲਬ ਜਿਹਨੂੰ ਦਮਾਂਦਾ ਬੋਲ ਦਿੰਦੇ ਹੈਗੇ ਆਪਾਂ, ਉਹ ਅੰਦਰ ਪੇਪਰ ਨਹੀਂ ਤੁਸੀਂ ਮਤਲਬ ਕਰ ਸਕਦੇ ਹੈਗੇ ਜਮ੍ਹਾਂ। ਫਿਰ ਨਾਲ ਆ ਜਾਂਦੀ ਤੁਹਾਡੀ ਡੰਮੀ ਤੇ ਨਾਲ ਆ ਜਾਂਦੀ ਤੁਹਾਡੀ ਇੰਸ਼ੋਰੈਂਸ। ਡੰਮੀ ਦਾ ਮਤਲਬ ਡੰਮੀ ਟਿਕਟ। ਡੰਮੀ ਟਿਕਟ ਜਿਹੜੀ ਹੈਗੀ ਆ, ਜੇਕਰ ਸਪੋਜ਼ ਕਰੋ ਅੱਜ ਅਠਾਰਾਂ ਜੁਲਾਈ ਹੈਗੀ ਆ, ਜੇ ਤੁਹਾਡੀ ਅੱਜ ਅਪਾਇੰਟਮੈਂਟ ਹੈਗੀ ਆ ਤਾਂ ਇੱਕ ਮਹੀਨੇ ਬਾਅਦ ਦੀ ਲਾਇਆ ਕਰੋ, ਅਠਾਰਾਂ ਅਗਸਤ ਦੀ, ਮਤਲਬ ਪੂਰੇ ਇੱਕ ਮਹੀਨੇ ਬਾਅਦ। ਤੇ ਇੰਸ਼ੋਰੈਂਸ ਵੀ ਤੁਹਾਡੀ ਉਸੇ ਡੇਟ ਤੋਂ ਸਟਾਰਟ ਹੋਣੀ ਚਾਹੀਦੀ ਹੈ, ਅਠਾਰਾਂ ਅਗਸਤ ਤੋਂ। ਸੋ ਇੰਸ਼ੋਰੈਂਸ ਡੰਮੀ ਦਾ ਇਹ ਹੋ ਗਿਆ, ਇਹ ਵੀ ਤੁਹਾਡੀ ਲੱਗਣੀ ਹੈਗੀ ਆ। ਡੰਮੀ ਕਿੰਨੇ ਦਿਨਾਂ ਦੀ ਹੁੰਦੀ ਆ ਜਾਂ ਇੰਸ਼ੋਰੈਂਸ ਕਿੰਨੇ ਦਿਨਾਂ ਦੀ ਹੁੰਦੀ ਹੈ? ਡੰਮੀ ਦਾ ਕੋਈ ਚੱਕਰ ਨਹੀਂ ਹੁੰਦਾ। ਡੰਮੀ ਤੁਸੀਂ ਜਿਹੜੀ ਕਰਾਣੀ ਉਹ ਇੱਕ ਸਿਰਫ ਫਲਾਈਟ ਰਿਜ਼ਰਵੇਸ਼ਨ ਸ਼ੋਅ ਕਰਨੀ ਹੁੰਦੀ ਆ, ਤੇ ਜਿਹੜੀ ਤੁਹਾਡੀ ਇੰਸ਼ੋਰੈਂਸ ਹੈਗੀ ਆ ਮਿਨੀਮਮ ਨੱਬੇ ਡੇਜ਼ ਦੀ ਹੋਣੀ ਚਾਹੀਦੀ ਹੈਗੀ ਆ, ਨੱਬੇ ਦਿਨਾਂ ਦੀ। ਤੇ ਇੰਸ਼ੋਰੈਂਸ ਦਾ ਜਿਹੜਾ ਰੇਟ ਹੈਗਾ ਆ ਦੋ ਹਜ਼ਾਰ ਬਾਈ ਸੌ ਤੋਂ ਲੈ ਕੇ ਚਾਰ ਪੰਜ ਛੇ ਨੌਂ ਪਤਾ ਨਹੀਂ ਕਿੰਨੇ ਤੱਕ ਲੈ ਲੈਂਦੇ ਆ। ਤੇ ਇਸ ਤੋਂ ਬਾਅਦ ਤੁਹਾਡਾ ਕੀ ਲੱਗਣਾ ਹੈਗਾ ਆ, ਡੈਕਰਾਸੋਨੀ, ਐਫੀਡੇਵਿਟ ਵੈਸੇ ਮੈਂ ਮੈਨੂੰ ਪਤਾ ਕਿ ਨਹੀਂ ਲੱਗਦਾ, ਬਟ ਆਪਾਂ ਫਿਰ ਵੀ ਕਹੀਦਾ ਕਿ ਐਫੀਡੇਵਿਟ ਸਰਪੰਚ ਵਾਲਾ ਜ਼ਰੂਰ ਨਾਲ ਲੈ ਜਾਇਆ ਕਰੋ, ਕਈ ਵਾਰੀ ਡਿਮਾਂਡ ਕਰ ਦਿੰਦੇ ਹੈਗੇ ਆ। ਸੋ ਇਹ ਵਾਲੇ ਡਾਕੂਮੈਂਟਸ ਹੀ ਲੱਗਣੇ ਆ, ਇਸ ਤੋਂ ਇਲਾਵਾ ਹੋਰ ਤੁਹਾਡਾ ਕੁਝ ਡਾਕੂਮੈਂਟ ਨਹੀਂ ਲੱਗਣਾ ਹੈਗਾ। ਜਿਹੜੀ ਤੁਹਾਡੀ ਫੋਟੋ ਹੈਗੀ ਆ, ਉਹ ਤੁਸੀਂ ਇੱਥੋਂ ਹੁਣ ਨਾ ਲੈ ਕੇ ਜਾਓ, ਉਹ ਤੁਹਾਨੂੰ ਸਾਰੀ ਸਾਰੀ ਜਿਹੜੀ ਮਤਲਬ ਫੋਟੋ ਹੋ ਗਈ ਜਾਂ ਇੱਕ ਇੱਕ ਫਾਰਮ ਹੋਰ ਭਰਾਉਂਦੇ ਹੁੰਦੇ ਜਿਹਦੇ ਵਿੱਚ ਤੁਹਾਡਾ ਈਮੇਲ ਐਡਰੈਸ ਹੋ ਗਿਆ, ਤੁਹਾਡਾ ਫੋਨ ਨੰਬਰ ਹੋ ਗਿਆ, ਉਹ ਤੁਹਾਨੂੰ ਅੰਦਰੋਂ ਹੀ ਉਹਨਾਂ ਨੇ ਪ੍ਰੋਵਾਈਡ ਕਰਵਾ ਦੇਣਾ ਹੈ। ਉਹਨਾਂ ਨੇ ਤੁਹਾਡੇ ਫੋਟੋ ਵੀ ਅੰਦਰੋਂ ਹੀ ਕਰਵਾ ਦੇਣੀ ਹੈ, ਉਹਦਾ ਕੋਈ ਚਾਰਜ ਨਹੀਂ ਹੈਗਾ। ਫਿਰ ਅੰਬੈਸੀ ਫੀਸ ਕਿੰਨੀ ਹੈ? ਅੰਬੈਸੀ ਫੀਸ ਜਿਹੜੀ ਹੈਗੀ ਆ ਜੀ, ਜਿਹੜੀ ਉਹਦੇ ਵਿੱਚ ਲੱਗਦੀ ਹੈਗੀ ਆ, ਵੀਐਫਐਸ ਵਾਲਿਆਂ ਨੇ ਲੈਣੇ ਨੇ, ਉਹ ਐਗਜ਼ੈਕਟਲੀ ਵੈਸੇ ਗਿਆਰਾਂ ਹਜ਼ਾਰ ਸਮਥਿੰਗ ਕੁਛ ਹੈਗੀ ਆ। ਉਹ ਕੀ ਕਰਦੇ ਹੈਗੇ ਆ, ਬਿਨਾਂ ਮਤਲਬ ਕਸਟਮਰ ਨੂੰ ਥੋੜਾ ਜਿਹਾ ਮੋਟਾ ਉਲਝਾ ਕੇ ਉਦਾਂ ਹੀ ਨਜਾਇਜ਼ ਹੀ ਕੁਛ ਜਿਹੜੀਆਂ ਮਤਲਬ ਫੈਸਿਲਿਟੀਜ਼ ਐਡ ਕਰ ਦਿੰਦੇ, ਜਿਹਦੇ ਕਰਕੇ ਤੁਹਾਡਾ ਸੋਲਾਂ ਸਤਾਰਾਂ ਹਜ਼ਾਰ ਬਣ ਜਾਂਦਾ ਆ। ਸੋ ਤੁਸੀਂ ਸੋਲਾਂ ਸਤਾਰਾਂ ਹਜ਼ਾਰ ਕੈਸ਼ ਲੈ ਕੇ ਜਾਣਾ ਹੈ ਨਾਲ, ਠੀਕ ਹੈ ਨਾ। ਇਹ ਚੀਜ਼ਾਂ ਹੈਗੀਆਂ ਜਿਹੜੀਆਂ ਤੁਸੀਂ ਅੰਦਰ ਆਪਣੇ ਨਾਲ ਕੈਰੀ ਕਰਨੀਆਂ ਆ। ਤੇ ਇਹ ਇੱਕ ਕੁਐਸਚਨ ਇਹ ਵੀ ਪੁੱਛਿਆ ਜਾਂਦਾ ਹੈ ਅਕਸਰ ਕਿ ਭਾਜੀ ਜਦੋਂ ਅਸੀਂ ਬਾਹਰ ਏਅਰਪੋਰਟ ਤੇ ਜਾਣਾ ਹੈਗਾ ਆ, ਉੱਥੇ ਅਸੀਂ ਕਿਹੜੇ ਕਿਹੜੇ ਡਾਕੂਮੈਂਟਸ ਲੈ ਕੇ ਜਾਣੇ ਆ? ਜਿਹੜੇ ਤੁਸੀਂ ਬਾਹਰ ਜਾਣ ਵੇਲੇ ਜਿਹੜੇ ਡਾਕੂਮੈਂਟਸ ਲੈ ਕੇ ਜਾਣੇ ਨਾ, ਇਹੀ ਫਾਈਲ ਦੀ ਇੱਕ xerox copy, means to say photo copy ਜਿਹੜੀ ਹੈਗੀ ਆ, ਪੂਰੀ ਦੀ ਪੂਰੀ ਨਾਲ ਲੈ ਕੇ ਜਾਓ, ਬੈਟਰ ਰਹੋਗੇ। ਤੇ ਇਸ ਤੋਂ ਇਲਾਵਾ ਹੁਣ ਜਿਹੜੇ ਵੀ ਮੇਰੇ ਭਰਾ ਟਰੈਵਲ ਕਰ ਰਹੇ ਆ, ਚਾਹੇ ਇਟਲੀ ਚਾਹੇ ਯੂਰਪ ਦੇ ਵਿੱਚ ਕਿਸੇ ਵੀ ਕੰਟਰੀ ਦੇ ਵਿੱਚ, ਜਿਹੜਾ ਵੀ ਤੁਸੀਂ ਸਮਾਨ ਲੈ ਕੇ ਜਾਣਾ ਹੈ ਨਾ ਨਵਾਂ, ਉਹਦਾ ਟੈਗ ਨਹੀਂ ਤੁਸੀਂ ਨਾਲ ਲਾ ਕੇ ਜਾਣਾ, ਟੈਗ ਉਹਦਾ ਕੱਟ ਕਰ ਦਿਓ। ਕਿਉਂਕਿ ਜਿੱਦਾਂ ਹੁਣ ਸਪੋਜ਼ ਕਰੋ ਜੇ ਤੁਸੀਂ ਕੋਈ ਆਪਣੇ ਪਜਾਮੇ, ਲੋਅਰ ਵਗੈਰਾ, ਉਹਨਾਂ ਤੇ ਨਾਈਕੀ, ਪਿਊਮਾ ਜਾਂ ਕੋਈ ਸ਼ੂਜ਼ ਹੋ ਗਏ ਜਾਂ ਕੁਝ ਲਿਖਿਆ ਹੁੰਦਾ, ਜੇ ਉਹਨਾਂ ਟੈਗ ਲੱਗਾ ਹੋਇਆ, ਚਾਹੇ ਤੁਸੀਂ ਡੁਪਲੀਕੇਟ ਵੀ ਲੈ ਕੇ ਜਾ ਰਹੇ ਹੈਗੇ ਆ, ਜਦੋਂ ਤੁਹਾਨੂੰ ਉੱਥੇ ਇਟਲੀ ਦੇ ਉੱਤੇ ਕਸਟਮ ਪੈਣੀ ਆ, ਜਦੋਂ ਉਹਨਾਂ ਦੇ ਸਕੈਨਰ ਦੇ ਵਿੱਚ ਆ ਗਿਆ ਕਿ ਇਹਦੇ ਉੱਤੇ ਟੈਗ ਲੱਗੇ ਹੋਏ ਆ, ਤਾਂ ਉਹਨਾਂ ਨੇ ਓਰੀਜਨਲ ਜੋ ਉਧਰ ਯੂਰੋ ਦੇ ਵਿੱਚ ਵੈਲਿਊ ਹੋਣੀ ਹੈਗੀ ਆ, ਕਿਉਂਕਿ ਉਧਰ ਜਿਹੜਾ ਇਹਦਾ ਕਾਸਟ ਹੈਗਾ ਕਾਫੀ ਹਾਈ ਹੁੰਦਾ ਆ, ਹਨਾ, ਤਾਂ ਕਸਟਮ ਡਿਊਟੀ ਤੁਹਾਨੂੰ ਹਜ਼ਾਰ ਯੂਰੋ ਦੀ ਪੈ ਗਈ, ਸਮਝ ਲਓ ਇੱਕ ਲੱਖ ਰੁਪਇਆ ਤੁਹਾਡਾ ਨੁਕਸਾਨ ਹੋ ਜਾਣਾ, ਉਹਨਾਂ ਨੇ ਤੁਹਾਨੂੰ ਸਮਾਨ ਨਹੀਂ ਦੇਣਾ। ਜੋ ਵੀ ਸਮਾਨ ਲੈ ਕੇ ਜਾਣਾ ਆ, ਉਹਦੇ ਜਿੱਦਾਂ ਕਹਿ ਦਈਏ ਕਿ ਟੈਗ ਟੂਗ ਉੱਪਰੋਂ ਲਿਫਾਫੇ ਲਫੂਫੇ ਸਾਰੇ ਲਾਹ ਕੇ ਲੈ ਕੇ ਜਾਣੇ ਆ। ਸੋ ਇਹ ਇਨਫੋਰਮੇਸ਼ਨ ਸੀਗੀ ਜੀ। ਬਾਕੀ ਜਿਹੜੀ ਤੁਹਾਡੀ ਬਾਕੀ ਇੱਕ ਚੀਜ਼ ਹੋਰ ਆ ਯਾਰ, ਜਿਹੜੇ ਵੀ ਮੇਰੇ ਭਰਾ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਲੈਣੀ ਹੁੰਦੀ ਹੈ ਨਾ, ਉਹ ਸਿਰਫ ਇੱਥੇ ਕਮੈਂਟ ਕਰਿਆ ਕਰੋ YouTube ਦੇ ਉੱਤੇ, ਕਾਲ ਮੈਸੇਜ ਨਾ ਕਰਿਆ ਕਰੋ। ਕਾਲ ਮੈਸੇਜ ਸਿਰਫ ਉਹੀ ਬੰਦੇ ਕਰਿਆ ਕਰੋ ਜਿਨ੍ਹਾਂ ਨੇ ਅਪੁਆਇੰਟਮੈਂਟ ਬੁੱਕ ਕਰਵਾਉਣੀ ਹੈਗੀ ਆ, ਜਿਨ੍ਹਾਂ ਨੇ ਫਾਈਲ ਰੈਡੀ ਕਰਾਉਣੀ ਹੈਗੀ ਆ, ਕਿਉਂਕਿ ਨਾ ਟਾਈਮ ਦੇਖਿਆ ਜਾਂਦਾ ਆ ਫੋਨ ਕਰਨ ਵੇਲੇ, ਮੈਸੇਜ ਕਰਨ ਵੇਲੇ, ਰਾਤ ਦੇ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਫੋਨ ਮਤਲਬ ਕਰਨ ਲੱਗ ਪੈਂਦੇ ਆ। ਇਹ ਸਿਰਫ ਫੋਨ ਦਾ ਜਿਹੜਾ ਮੈਸੇਜ ਤੁਹਾਨੂੰ ਜਾਂ ਰਿਵਰਟ ਆਣਾ ਹੈਗਾ ਆ, ਸਿਰਫ ਤੇ ਸਿਰਫ ਉਹਨਾਂ ਨੂੰ ਹੀ ਆਣਾ ਹੈ ਜਿਨ੍ਹਾਂ ਨੇ ਅਪੁਆਇੰਟਮੈਂਟ ਲੈਣੀ ਹੈਗੀ ਆ, ਨਾ ਕਿ ਉਹਦੇ ਬਾਰੇ ਇਨਫੋਰਮੇਸ਼ਨ ਲੈਣੀ ਹੈਗੀ ਆ। ਤੇ ਜਿਹਨੇ ਕੋਈ ਇਨਫੋਰਮੇਸ਼ਨ ਲੈਣੀ ਹੈਗੀ ਆ, ਉਹ YouTube ਦੇ ਉੱਤੇ ਕਮੈਂਟ ਕਰ ਦੇਵੇ ਜਾਂ ਮੇਰਾ Instagram page ਹੈਗਾ, ਉਹਨੂੰ ਫੋਲੋ ਕਰ ਲਓ, ਉਹ ਉਸੇ ਵੇਲੇ ਤੁਹਾਨੂੰ ਉਹਦਾ ਜਵਾਬ ਦਿੱਤਾ ਜਾਊਗਾ ਵਿਦਇਨ ਇੱਕ ਦੋ ਘੰਟੇ ਦੇ ਵਿੱਚ ਵਿੱਚ। ਉਹ ਮੈਂ ਤੁਹਾਨੂੰ ਦਿਖਾਉਣ ਲੱਗਾ ਗਾ, ਮੇਰੀ Instagram ਦੀ ਆਈਡੀ ਹੈਗੀ ਆ, ਸਕਰੀਨਸ਼ਾਟ ਲਾ ਰਿਹਾ ਆ, ਸਰਚ ਕਰਕੇ ਤੁਸੀਂ ਇਹਦੇ ਤੇ ਕਮੈਂਟ ਕਰ ਸਕਦੇ ਆ, ਇਹਨੂੰ ਫੋਲੋ ਜ਼ਰੂਰ ਕਰ ਲਓ।
ਤੇ ਇੱਕ ਮੈਂ ਆਪਣਾ YouTube ਦਾ ਚੈਨਲ ਬਣਾਇਆ ਹੈਗਾ, ਜਿਹਦੇ ਵਿੱਚ ਮੈਂ ਟਰੈਵਲਿੰਗ ਬਲੌਗ ਬਣਾਉਣੇ ਸ਼ੁਰੂ ਕੀਤੇ ਆ ਅਲੱਗ-ਅਲੱਗ ਕੰਟਰੀਜ਼ ਦੇ। ਹੌਲੀ ਹੌਲੀ ਮੈਂ ਇਹ ਚੀਜ਼ਾਂ ਐਡ ਕਰਨੀਆਂ ਕਿ ਕਿਹੜੀ ਕੰਟਰੀ ਦੇ ਵਿੱਚ ਕਰੰਸੀ ਕਿੱਦਾਂ ਚੱਲਦੀ ਆ, ਉਹਦਾ ਵੀਜ਼ਾ ਕਿੱਦਾਂ ਲੈਣਾ ਤੁਸੀਂ ਘਰ ਬੈਠੇ, ਉਹ ਸਸਤੇ ਰੇਟ ਦੇ ਉੱਤੇ ਟੂਰ ਐਂਡ ਟਰੈਵਲ ਪੈਕੇਜਿਸ ਹੋ ਗਏ। ਫਿਰ ਇਸ ਤੋਂ ਇਲਾਵਾ ਉਹਦੇ ਵਿੱਚ ਕਿਹੜੀ ਐਪ ਤੁਹਾਨੂੰ ਉੱਥੇ ਚਾਹੀਦੀ ਹੈਗੀ ਆ ਜਿਹੜੀ ਤੁਹਾਡਾ ਕਾਫੀ ਬਚਾਅ ਕਰੂਗੀ। ਇਹ ਸਾਰੀਆਂ ਚੀਜ਼ਾਂ ਮੈਂ ਆਹ YouTube channel ਆ ਮੇਰਾ, ਇਹਦੇ ਉੱਤੇ ਮੈਂ ਤੁਹਾਨੂੰ ਕੀਤਾ ਹੈ, ਇਹਨੂੰ ਬੋਲਦੇ ਆ ਸਿੱਧੂ ਟਰੈਵਲਸ। ਸੋ ਇਹਦੇ ਉੱਤੇ ਤੁਸੀਂ ਇਹਨੂੰ ਫੋਲੋ ਜ਼ਰੂਰ ਕਰ ਲਓ। ਤੇ ਬਾਕੀ ਮੇਰਾ ਭਰਾ ਰਿਕੁਐਸਟ ਆ, ਕਿਸੇ ਵੀ ਤਰ੍ਹਾਂ ਦਾ ਜੋ ਵੀ ਮੈਸੇਜ, ਨੰਬਰ ਤੁਹਾਨੂੰ ਮੈਂ ਥੱਲੇ ਦਿੱਤਾ ਹੋਇਆ, ਇਹਦੇ ਤੇ ਮੈਸੇਜ ਕਾਲ ਨਾ ਕਰਿਓ। ਜੇਕਰ ਤੁਸੀਂ ਆਪਣੀ ਅਪਾਇੰਟਮੈਂਟ ਬੁੱਕ ਕਰਵਾਉਣੀ ਤਾਂ ਹੀ ਮੈਸੇਜ ਕਾਲ ਕਰਨਾ ਇਹਦੇ ਤੇ, ਅਦਰਵਾਈਜ਼ ਤੁਸੀਂ ਸਿਰਫ ਕਮੈਂਟ ਹੀ ਕਰਨਾ ਹੈ, ਉਹਦਾ ਜਵਾਬ ਹੀ ਦਿੱਤਾ ਜਾਊਗਾ। ਠੀਕ ਹੈ ਜੀ। So thank you so much, ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਆ, ਸਪੋਰਟ ਕਰਦੇ ਆ। ਬਾਕੀ ਆਪਾਂ ਜਿੰਨੀ ਵੀ ਇਨਫੋਰਮੇਸ਼ਨ ਅੱਗੇ ਆਊਗੀ ਆਪਾਂ ਤੁਹਾਨੂੰ ਭੇਜੀ ਜਾਣੀ ਆ। ਤੇ ਪੋਰਟਲ ਓਪਨ ਆ, ਅਪਾਇੰਟਮੈਂਟ ਬੁੱਕ ਕਰਵਾਉਣੀ ਆ ਤੁਸੀਂ ਕਰਵਾ ਸਕਦੇ ਹੋ। ਓਕੇ ਜੀ, thank you so much, take care.